Gurdaspur ਦੇ ਥਾਣਾ ਫਤਿਹਗੜ੍ਹ ਚੂੜੀਆਂ ਅਧੀਨ ਪੈਂਦੇ ਪਿੰਡ ਬੱਦੋਵਾਲ ਖੁਰਦ ਵਿੱਚ ਉਸ ਵੇਲੇ ਭਾਰੀ ਹੰਗਾਮਾ ਹੋ ਗਿਆ, ਜਦੋਂ ਵੱਖ-ਵੱਖ ਮਾਮਲੇ ਲੋੜੀਂਦੇ ਇੱਕ ਨੌਜਵਾਨ ਨੂੰ ਐਸਐਚਓ ਕਿਰਨਦੀਪ ਸਿੰਘ ਅਗਵਾਈ ਦੇ ਵਿੱਚ ਪੁਲਿਸ ਪਾਰਟੀ ਫੜਨ ਗਈ ਤਾਂ ਲੋੜੀਂਦਾ ਲੜਕਾ ਪਿੰਡ ਦੀ ਕਿਸੇ ਹੋਰ ਦੁਕਾਨ ਵਿੱਚ ਜਾ ਵੜਿਆ ਤਾਂ ਉਸਦੇ ਪਿੱਛੇ ਪੁਲਿਸ ਪਾਰਟੀ ਚਲੀ ਗਈ। ਇਸੇ ਦੌਰਾਨ ਉੱਥੇ ਹੰਗਾਮਾ ਸ਼ੁਰੂ ਹੋ ਗਿਆ। ਪੁਲਿਸ ਅਤੇ ਪਰਿਵਾਰ ਦੀ ਆਪਸ ਦੇ ਵਿੱਚ ਤਿੱਖੀ ਤਕਰਾਰਬਾਜ਼ੀ ਵੀ ਸ਼ੁਰੂ ਹੋਈ ਅਤੇ ਬਾਅਦ ਵਿੱਚ ਪੁਲਿਸ ਨੇ ਲੜਕੇ ਨੂੰ ਗ੍ਰਿਫਤਾਰ ਕਰਕੇ ਆਪਣੇ ਥਾਣੇ ਲੈ ਗਈ। ਉਧਰ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਉੱਪਰ ਨਜਾਇਜ਼ ਪਰਚਾ ਦਰਜ ਕਰਨ ਤੇ ਕੁੱਟਮਾਰ ਕਰਨ ਦੇ ਪਰਿਵਾਰ ਦੇ ਵੱਲੋਂ ਦੋਸ਼ ਲਗਾਏ ਗਏ ਹਨ। ਨੌਜਵਾਨ ਦੇ ਪਰਿਵਾਰਕ ਮੈਂਬਰ, ਜਿਨ੍ਹਾਂ ਵਿੱਚ ਲੜਕੇ ਦੀ ਮਾਂ, ਭੈਣ ਅਤੇ ਚਾਚਾ ਨੇ ਪੁਲਿਸ ਪਾਰਟੀ ਉੱਪਰ ਨਜਾਇਜ਼ ਪਰਚਾ ਕਰਨ ਤੇ ਕੁੱਟਮਾਰ ਦੇ ਦੋਸ਼ ਲਗਾਉਂਦਿਆਂ ਕਿਹਾ ਕਿ ਉਹਨਾਂ ਦੇ ਲੜਕੇ ਉੱਪਰ ਪੁਲਿਸ ਦੇ ਵੱਲੋਂ ਨਜਾਇਜ਼ ਪਰਚਾ ਦਰਜ ਕੀਤਾ ਗਿਆ ਸੀ ਅਤੇ ਹੁਣ ਪੁਲਿਸ ਨੇ ਉਹਨਾਂ ਨੂੰ ਰਾਜੀਨਾਮੇ ਦਾ ਟਾਈਮ ਦਿੱਤਾ ਸੀ, ਪਰ ਅਜੇ ਤੱਕ ਰਾਜੀਨਾਮੇ ਟਾਈਮ ਤੋਂ ਪਹਿਲਾਂ ਹੀ ਪੁਲਿਸ ਨੇ ਪਿੰਡ ਆ ਕੇ ਸਾਡੇ ਲੜਕੇ ਦੀ ਕੁੱਟਮਾਰ ਕਰ ਦਿੱਤੀ ਅਤੇ ਉਸ ਨੂੰ ਗ੍ਰਿਫਤਾਰ ਕਰਕੇ ਆਪਣੇ ਨਾਲ ਲੈ ਗਈ ਹੈ। ਹੁਣ ਪਰਿਵਾਰ ਨੇ ਪੰਜਾਬ ਸਰਕਾਰ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਪਰ ਜੇਕਰ ਉਧਰ ਗੱਲ ਕਰੀਏ, ਐਸਐਚਓ ਕਿਰਨਦੀਪ ਸਿੰਘ ਨੇ ਇਹਨਾਂ ਸਾਰਾ ਦੋਸ਼ਾਂ ਨੂੰ ਨਕਾਰ ਦਿੱਤਾ ਹੈ।
ਝੂਠੇ ਪਰਚੇ ਪਾਏ, ਝੂਠੇ ਛੱਬੀ ਦਾ ਪਰਚਾ ਝੂਠਾ ਪਾਇਆ। ਆਦੇ ਇਹਨਾਂ ਨੇ ਇੱਕ ਵੀ ਪਰਚਾ ਨਹੀਂ ਬਣਾਇਆ। ਸਾਡੇ ਤਾਂ ਬੜੀ ਜ਼ਬਰਦਸਤੀ ਕੀਤੀ ਆ ਇਹਨਾਂ ਨੇ ਅੰਤਰਿਆਂ ਨੇ ਸਾਡੇ ਨਾਲ ਲੜ ਪੈ ਗਏ। ਝੂਠੇ ਪੈਂਦੇ ਅੰਤਰੇ ਆਏ, ਝੂਠੇ ਪਰਚੇ ਪਾਏ, ਪੁਲਿਸ ਵਾਲਿਆਂ ਨੇ ਝੂਠਾ ਬਣਾਇਆ ਸਾਰਾ ਕੁਝ, ਪੁਲਿਸ ਵਾਲਿਆਂ ਨੇ ਛੱਬੀ ਦਾ ਝੂਠਾ ਪਰਚਾ ਪਾਇਆ ਔਰ ਅੱਜ ਬਿਨਾਂ ਬਿਨਾਂ ਕੇਸ ਪੁਲਿਸ ਵਾਲਿਆਂ ਨੇ ਅੰਦਰ ਵਾੜ ਕੇ ਕੁੱਟਿਆ। ਪੁਲਿਸ ਵਾਲਿਆਂ ਨੇ ਗੋਲੀ ਮਾਰ ਦੇਣੀ ਆ, ਗੋਲੀ ਮਾਰਨੀ ਹੈ ਮੁੰਡੇ ਨੂੰ। ਆਦੇ ਗੋਲੀ ਮਾਰ ਕੇ ਆਈ ਮੁਕਾਬਲਾ ਬਣਾ ਦੇਣਾ ਆ, ਮੁਕਾਬਲਾ ਬਣਾਉਣਾ ਆ, ਆਈ ਮੁਕਾਬਲਾ ਬਣਾਉਣਾ ਗੋਲੀ ਮਾਰ ਕੇ। ਓਏ ਸਾਰਾ ਕੁਝ ਬੇਨਜਾਇਜ਼ ਕੀਤਾ ਵਾ। ਬੇਨਜਾਇਜ਼ ਬੱਚੇ ਬਣਾਏ ਰਵੱਈਆ ਨੇ ਸਾਨੂੰ ਲਿਲਿਆ, ਰਵੱਈਆ ਨੇ ਲਿਲਿਆ, ਸਿਕੰਦਰ ਨੇ ਵੀ ਲਿਲਿਆ।
ਹਾਂਜੀ ਸਰ, ਅੱਜ ਬੱਦੋਵਾਲ ਖੁਰਦ ਤੁਸੀਂ ਰੇਡ ਤੇ ਗਏ ਸੀ, ਇਹ ਕੁਲਵਿੰਦਰ ਜੋਸ਼ੀ ਨੂੰ ਫੜ ਕੇ ਲਿਆਏ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਪੁਲਿਸ ਨੇ ਧੱਕਾ ਕੀਤਾ। ਕੀ ਮੈਟਰ ਕੀ ਹੈ, ਮਾਮਲਾ ਕੀ ਹੈ ਜੀ?
ਦੇਖੋ ਜੀ, ਇਹ ਮੁੰਡਾ ਜਿਹੜਾ ਕੁਲਵਿੰਦਰ ਮਸੀਹ ਉਰਫ ਰੋਸ਼ੀ ਪੁੱਤਰ ਵਿਲੀਅਮ ਮਸੀਹ, ਇਹ ਸਾਡੇ ਥਾਣੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਦੋ ਲੜਾਈ ਝਗੜੇ ਦੇ ਕੇਸਾਂ ਦੇ ਵਿੱਚ ਇਹ ਸਾਨੂੰ ਵਾਂਟਡ ਸੀ। ਇਹਦੀ ਗ੍ਰਿਫਤਾਰੀ ਲਈ ਸਾਡੇ ਵੱਲੋਂ ਪਹਿਲਾਂ ਵੀ ਛਾਪੇਮਾਰੀ ਕੀਤੀ ਜਾਂਦੀ ਸੀ, ਪਰੰਤੂ ਇਹ ਪੁਲਿਸ ਨੂੰ ਚਕਮਾ ਦੇ ਕੇ ਜਾਂ ਪੁਲਿਸ ਦੀ ਆਮਦ ਤੋਂ ਪਹਿਲਾਂ ਹੀ ਇਹ ਫਰਾਰ ਹੋ ਜਾਂਦਾ ਰਿਹਾ ਤੇ ਅੱਜ ਸਾਨੂੰ ਸੂਚਨਾ ਮਿਲਣ ਤੇ ਸਾਡੀ ਪੁਲਿਸ ਪਾਰਟੀ ਵੱਲੋਂ ਇਹਨੂੰ ਕਾਬੂ ਕੀਤਾ ਗਿਆ।
ਤੇ ਸਰ, ਉਹ ਉਹਨਾਂ ਦਾ ਕਹਿਣਾ ਕਿ ਪਿੰਡ 'ਚ ਪੁਲਿਸ ਆਈ, ਕੁੱਟਮਾਰ ਮੁੰਡੇ ਨਾਲ ਕੀਤੀ ਗਈ ਪਰਿਵਾਰਕ ਮੈਂਬਰਾਂ ਨਾਲ।
ਇਹ ਜੀ ਇਹਦੇ ਪਰਿਵਾਰਕ ਮੈਂਬਰ ਇਹਦੀ ਗ੍ਰਿਫਤਾਰੀ ਦਾ ਵਿਰੋਧ ਕਰਦੇ ਸੀ ਤੇ ਜਿ- ਜਿਸ ਤੋਂ ਬਾਅਦ ਉਹਨਾਂ ਨੂੰ ਸਮਝਾ ਕੇ ਤੇ ਫਿਰ ਦੋਸ਼ੀ ਨੂੰ ਜਿਹੜਾ ਆਪਣਾ ਗ੍ਰਿਫਤਾਰ ਕੀਤਾ ਜਾ ਚੁੱਕਾ ਜੀ।
ਤੇ ਸਰ, ਉਹਨਾਂ ਨੇ ਦਰਵਾਜ਼ਾ ਜਿਹਾ ਦਿਖਾਇਆ ਵੀ ਮੁੰਡਾ ਅੰਦਰ ਵੜ ਗਿਆ ਕਿਸੇ ਕਮਰੇ 'ਚ, ਉੱਤੇ ਪੁਲਿਸ ਕਮਰੇ 'ਚ ਵੜ ਕੇ ਡਈ ਹੈ ਕੁੱਟਮਾਰ।
ਉਹ ਜੀ ਪੁਲਿਸ ਤੋਂ ਬਚਣ ਦੀ ਖਾਤਰ ਉਹ ਕਿਸੇ ਦੇ ਘਰ ਦੁਕਾਨ ਦੇ ਵਿੱਚ ਵੜ ਗਿਆ ਸੀਗਾ ਤੇ ਜਿਸ ਨੂੰ ਬਾਅਦ ਵਿੱਚ ਕਾਬੂ ਕੀਤਾ ਗਿਆ ਜੀ।
ਇਹ ਹੁਣ ਕਿੰਨੇ ਮਾਮਲਿਆਂ 'ਚ ਲੋੜੀਂਦਾ ਸੀ?
ਇਹ ਜੀ ਦੋ ਮਾਮਲਿਆਂ ਦੇ ਵਿੱਚ ਸਾਨੂੰ ਲੋੜੀਂਦਾ ਸੀਗਾ ਜੀ।
ਕੀ ਕੀ ਸੀ ਮਾਮਲਾ ਉਹ?
ਇਹ ਲੜਾਈ ਝਗੜੇ ਜੀ ਆਪਣਾ ਮਾਮਲੇ ਨੇ ਜੀ, ਤਿੰਨ ਸੌ ਤੇਈ, ਚੌਵੀ, ਛੱਬੀ ਆਈਪੀਸੀ ਦੇ ਜੀ।
ਅਰੈਸਟ ਪਾਤੀ ਜੀ ਹੁਣ?
ਬਿਲਕੁਲ ਜੀ।
Aone Punjabi Tv ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।